ਨਸ਼ਿਆਂ ਦੇ ਵਿਰੁੱਧ ਲਗਾਤਾਰ ਪੰਜਾਬ ਸਰਕਾਰ ਦੀ ਜੰਗ ਜਾਰੀ ਹੈ। ਲਗਾਤਾਰ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਏ ਜਾ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਖੰਨਾ ਦੇ ਪਾਇਲ ਇਲਾਕੇ ਤੋਂ, ਜਿੱਥੇ ਇੱਕ ਨਸ਼ਾ ਤਸਕਰ ਵੱਲੋਂ ਬਣਾਈ ਗਈ ਗੈਰ ਕਾਨੂੰਨੀ ਜਾਇਦਾਦ ਤੇ ਬੁਲਡੋਜ਼ਰ ਚਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਨਸ਼ਾ ਤਸਕਰ ਦੇ ਉੱਪਰ ਅੱਠ ਸਾਲਾਂ ਦੇ ਵਿੱਚ ਛੇ ਮਾਮਲੇ ਦਰਜ ਹਨ ਅਤੇ ਇਸ ਸਮੇਂ ਜੋ ਵਿਅਕਤੀ ਮਨੀਸ਼ ਟੰਡਨ ਹੈ, ਉਹ ਜੇਲ੍ਹ ਦੇ ਵਿੱਚ ਹੈ। ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਖੰਨਾ ਪੁਲਿਸ ਨੇ ਨਗਰ ਕੌਂਸਲ ਦੇ ਸਹਿਯੋਗ ਨਾਲ ਇਸ ਘਰ ਨੂੰ ਢਾਇਆ ਹੈ। ਨਗਰ ਕੌਂਸਲ ਨੇ ਪਹਿਲਾਂ ਹੀ ਇਸ ਘਰ ਦੀ ਗੈਰ ਉਸਾਰੀ ਲਈ ਨੋਟਿਸ ਜਾਰੀ ਕੀਤਾ ਸੀ, ਜਦੋਂ ਕਿ ਇਸ ਦਾ ਕੋਈ ਵੀ ਜਵਾਬ ਨਹੀਂ ਮਿਲਿਆ। ਇਸ ਸੰਬੰਧੀ ਅੱਜ ਐਸਐਸਪੀ ਜੋਤੀ ਜਾਦਵ ਬੈਂਸ ਨੇ ਦੱਸਿਆ ਕਿ ਮਨੀਸ਼ ਟੰਡਨ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਸ਼ਾਮਲ ਸੀ। ਉਸ ਤੇ ਹੁਣ ਤੱਕ ਛੇ ਮਾਮਲੇ ਦਰਜ ਹਨ। ਪਾਇਲ ਦੇ ਵਿੱਚ ਉਹ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਚਾਰ, ਲੁਧਿਆਣਾ ਦੇ ਵਿੱਚ ਇੱਕ ਅਤੇ ਦੋਰਾਹੇ ਦੇ ਵਿੱਚ ਇੱਕ ਕੇਸ ਦਰਜ ਹੈ। ਨਗਰ ਕੌਂਸਲ ਦੁਆਰਾ ਨੋਟਿਸ ਮਿਲਿਆ ਸੀ, ਜਿਸ ਵਿੱਚ ਮਨੀਸ਼ ਟੰਡਨ ਦੇ ਘਰ ਦੀ ਗੈਰ ਕਾਨੂੰਨੀ ਉਸਾਰੀ ਢਾਉਣ ਦੇ ਲਈ ਪੁਲਿਸ ਫੋਰਸ ਦੀ ਮੰਗ ਕੀਤੀ ਗਈ ਸੀ, ਜਿਸ ਤੇ ਅੱਜ ਕਾਰਵਾਈ ਕੀਤੀ ਗਈ ਹੈ। ਕੁਝ ਦਿਨ ਪਹਿਲਾਂ ਖੰਨਾ ਦੀ ਮੀਟ ਮਾਰਕੀਟ ਵਿੱਚ ਬੁਲਡੋਜ਼ਰ ਦੀ ਕਾਰਵਾਈ ਹੋਈ ਸੀ। ਇੱਥੇ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਸਨ, ਜਿਸ ਤੋਂ ਉਪਰੰਤ ਨਸ਼ੀਲੇ ਪਦਾਰਥ ਦੀ ਤਸਕਰੀ ਕਰਨ ਵਾਲਿਆਂ ਨੇ ਸਹੁੰ ਖਾਧੀ ਸੀ ਕਿ ਉਹ ਅੱਜ ਤੋਂ ਬਾਅਦ ਨਸ਼ਾ ਨਹੀਂ ਵੇਚਣਗੇ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਹੈ ਕਿ ਇਹ ਜਾਇਦਾਦ ਉਹਨਾਂ ਦੇ ਬਜ਼ੁਰਗਾਂ ਦੀ ਹੈ। ਮਨੀਸ਼ ਟੰਡਨ ਦਾ ਜੋ ਨਸ਼ਾ ਤਸਕਰੀ ਕਰਦਾ ਸੀ ਉਹਨਾਂ ਦਾ ਲੜਕਾ, ਉਸ ਦੀ ਇਸ ਵਿੱਚ ਕੋਈ ਭੂਮਿਕਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ, ਸਾਡੇ ਨਾਲ ਸ਼ਰੇਆਮ ਧੱਕਾ ਹੋਇਆ ਹੈ। ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਅਤੇ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਰਿਹਾ ਮੇਰੇ ਖਾਤਰ ਕੋਈ ਵੀ ਨਹੀਂ ਰਿਹਾ ਮੇਰੇ ਖਾਤਰ। ਅੱਜ ਪੈਰ ਦਾ ਸਾਰੀ ਪੈਰ ਮਰ ਗਈ ਮੇਰੇ ਖਾਤਰ, ਮੇਰੇ ਖਾਤਰ ਅੱਜ ਸਾਰੀ ਪੈਰ ਮਰ ਗਈ। ਮੇਰਾ ਕੋਈ ਵੀ ਨਹੀਂ ਰਿਹਾ ਅੱਜ ਪੈਰ ਚ।
ਨਾ ਪੰਦਰਾਂ ਵੀਹ ਪੰਦਰਾਂ ਵੀਹ ਸਾਲ ਤੋਂ ਮਕਾਨ ਬਣਿਆ ਆ।
ਮੈਂ ਜਿਉਂਦੀ ਮਰ ਗਈ, ਮੈਂ ਜਿਉਂਦੀ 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 ਮਰ ਗਈ। ਮੈਂ ਮੈਂ ਜਿਉਂਦੀ ਜਿਉਂਦੀ ਮਰ ਗਈ। ਅੱਜ ਅੱਜ ਮੈਂ ਜਿਉਂਦੀ ਮਰ ਗਈ। ਅੱਜ ਮੇਰਾ ਆਦਮੀ ਜਿਉਂਦਾ ਹੁੰਦਾ, ਹੱਥ ਨਹੀਂ ਲਾਉਣ ਦਿੰਦਾ। ਮੇਰਾ ਆਦਮੀ ਹੁੰਦਾ ਇਹ ਬੇਦਖਲ ਨੇ।
ਆ ਜੱਦੀ ਮਕਾਨ ਹੈ, ਦਾਦਿਆਂ ਪੜਦਾਦਿਆਂ ਦੇ। ਪਰਿਵਾਰ ਦੀ ਕੌਂਸਲਰ ਵੀ ਆ। ਇਹ ਮਕਾਨ ਜੱਦੀ ਵੀ ਹੈ, ਅੱਜ ਤੋਂ ਘੱਟੋ ਘੱਟ ਪੰਦਰਾਂ ਸਾਲ ਪਹਿਲਾਂ ਪਿਆ ਮਕਾਨ, ਤੇ ਇਹ ਦਾਦਿਆਂ ਪੜਦਾਦਿਆਂ ਦਾ ਨਾਲ ਮੁੰਡਾ, ਮੁੰਡੇ ਦਾ ਪਿਓ ਸਭ ਬੇਦਖਲ ਕੀਤੇ ਨੇ।
ਹਾਂ ਹਾਂ
ਮੈਂ ਥਾਣੇ ਵੀ ਦੇ ਕੇ ਆਈ ਆ ਤੇ
ਸਾਰੇ ਬੇਦਖਲ ਨੇ, ਮੈਂ ਇਕੱਲੀ ਆ, ਕੋਈ ਦਾਖਲ ਨਹੀਂ ਮੇਰੇ ਨਾਲ,
ਹਾਂ
ਕਮੇਟੀ ਦਫ਼ਤਰ ਵੀ ਦੇ ਕੇ ਆਈ ਆ।
ਹਾਂ
ਸਭ ਬੇਦਖਲ ਨੇ।
ਸਾਡੀ ਬਿਲਕੁਲ ਇਹਨਾਂ ਦੀ ਸੁਣਵਾਈ ਨਹੀਂ ਹੋਈ।
ਮੇਰੇ ਮੈਂ ਬੇਦਖਲ ਨੇ ਮੇਰੇ ਸਾਰੇ।
ਤੇ ਪੁਲਿਸ ਦਾ ਕਹਿਣਾ ਵੀ ਅਹ, ਵੀ ਇਹਨਾਂ ਦੇ ਉੱਤੇ ਪਰਚੇ ਹੋਏ ਹੋਏ ਨੇ ਬੈਠੇ ਨੇ।
ਦੇਖੋ ਜੀ, ਮੁੰਡਾ ਪੀਂਦਾ ਹੈ, ਆਪ ਹੀ ਵੇਚਦਾ, ਘਰੇ ਨਹੀਂ ਆਉਂਦੇ, ਪਰਚੇ ਜ਼ਰੂਰ ਉੱਤੇ ਮੁੰਡੇ ਹੋਏ ਨੇ।
ਨਹੀਂ, ਪਰਚੇ ਹੋਰਾਂ ਤੇ ਨਹੀਂ ਹੋਏ, ਲੋਕਾਂ ਨੇ ਢਾਹ ਕੇ ਦਿਖਾਓ ਮੈਨੂੰ।
ਹਾਂਜੀ।
ਇੱਥੇ ਪੈਲ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ, ਪਰ ਇੱਥੇ ਗਰੀਬ ਨੂੰ ਮਾਰ ਜ਼ਿਆਦਾ ਵੇ। ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਕੋਈ ਹੱਥ ਹੀ ਨਹੀਂ ਪਾਉਂਦਾ,
ਹੂੰ ਕੀ ਲੱਗਦਾ ਵੀ
ਉਹਨਾਂ ਨੂੰ ਤਾਂ ਕੋਈ ਹੱਥ ਹੱਥ ਬਿਲਕੁਲ ਨਹੀਂ ਪਾਉਂਦਾ। ਹੁਣ ਜਾਂ ਤਾਂ ਵੇ ਜਿਹੜਾ ਸੰਨੀ ਭੇਜਿਆ ਵੇ, ਉਹਨੇ ਮਕਾਨ ਪਾਇਆ ਚਿੱਟੇ ਦੇ ਵਿੱਚ, ਇੱਥੇ ਸ਼ਰੇਆਮ ਗੋਲੀਆਂ ਵੱਜਦੀਆਂ। ਪੰਜਾਹ ਵਾਰੀ ਥਾਣੇ ਗਿਆ ਤਾਂ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜੇ ਗਰੀਬ ਮਾਰ ਪੀਂਦੇ ਨੇ, ਮੁੰਡੇ ਮਰਦੇ ਪਏ ਨੇ, ਉਹਨਾਂ ਨੂੰ ਫੜ ਫੜ ਕੇ ਅੰਦਰ ਸੁੱਟੀ ਜਾਂਦੇ, ਵੇਖ ਲੈਂਦੇ ਨੇ ਵੀ ਚਾਰ ਪੰਜ ਪਰਚੇ ਨੇ, ਇਹਨਾਂ ਨੂੰ ਅੰਦਰ ਸੁੱਟ ਦੋ ਬਸ, ਉਹਨਾਂ ਦੇ ਪਰਚਾ ਪਾ ਦਿਓ, ਉਹਨਾਂ ਦੇ ਮਕਾਨ ਢਾਹ ਦਿਓ।
ਉਹ ਤਾਂ ਡੈਥ ਹੋ ਗਈ। ਇਹ ਬਜ਼ੁਰਗ ਬੈਠੇ ਨੇ, ਇਹਨਾਂ ਦੇ ਮਕਾਨ ਇਹ ਨਾ ਬੇਦਖਲ ਕੀਤਾ ਹੈ। ਦੇਖੋ,
ਤੁਸੀਂ ਪਹਿਲੇ ਹੀ ਰਹਿੰਦੇ ਹੋ ਘਰ 'ਚ?
ਆ ਦੇਖੋ, ਮੁੰਡਾ ਬੇਦਖਲ ਕੀਤਾ, ਅਖਬਾਰ 'ਚ ਕਢਾਇਆ ਹੈ, ਸਭ ਕੁਝ ਹੋਇਆ ਹੈ, ਵੇਖੋ ਤੁਸੀਂ।
ਅੱਛਾ ਜੀ।
ਤਾਂ ਵੀ ਥਾਣੇ ਵੀ ਦੇ ਕੇ ਆਂਦਾ, ਕਮੇਟੀ ਦਫ਼ਤਰ ਦੇ ਕੇ ਆਂਦਾ, ਕੋਈ ਸੁਣਵਾਈ ਨਹੀਂ।
ਆਪਾਂ
ਗਰੀਬਾਂ ਨਾਲ ਧੱਕਾ ਹੈ। ਮੁੰਡਾ ਖੁਦ ਪੀਂਦਾ ਸੀ, ਚਾਰ ਪੰਜ ਪਰਚੇ ਜ਼ਰੂਰ ਹੈਗੇ ਨੇ। ਧੱਕਾ ਹੈ।
ਹੂੰ।
ਨਹੀਂ, ਮੈਂ ਤਾਂ ਸਾਰੇ ਮਰ ਗਏ ਮੇਰੇ, ਕੋਈ ਵੀ ਨਹੀਂ ਰਿਹਾ ਮੇਰੇ ਖਾਤਰਾਂ ਚ। ਪੈਰ ਦਾ ਸਾਰੀ ਪੈਰ ਮਰ ਗਈ ਮੇਰੇ ਖਾਤਰ, ਮੇਰੇ ਖਾਤਰਾਂ ਚ ਸਾਰੀ ਪੈਰ ਮਰ ਗਈ।
ਅੱਜ ਅੱਜ ਅਸੀਂ ਪਾਇਲ ਦੇ ਵਿੱਚ ਇੱਕ ਅ, ਅ, ਜੋ ਟੰਡਨ ਮੁਹੱਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾਂ ਦਾ ਬੰਦਾ ਹੈਗਾ ਅ, ਉਰਫ ਮਨੀ, ਇਹਦੇ ਉੱਪਰ ਸੱਤ ਐਫ ਆਈ ਆਰਜ਼ ਨੇ ਐਨਡੀਪੀਐਸ ਐਕਟ ਦੇ ਅੰਡਰ। ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਅ, ਜਦੋਂ ਅਸੀਂ ਚੈੱਕ ਕੀਤਾ ਤੇ ਇੱਥੇ ਐਨਕਰੋਚਮੈਂਟਸ ਵਗੈਰਾ ਸੀ ਤੇ ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿੱਤਾ ਹੈਗਾ ਤੇ ਇਹਦੇ ਉੱਪਰ ਵੀ ਸੱਤ ਟੋਟਲ ਐਫ ਆਈ ਆਰਜ਼ ਨੇ।
ਮਨੀਸ਼ ਟੰਡਨ ਦੱਸਿਆ ਰਿਹਾ ਇਸ ਵਕਤ ਵੀ ਜੇਲ੍ਹ ਦੇ ਵਿੱਚ ਹੈ।
ਅ, ਹਾਂਜੀ, ਸੱਤ ਉਸਕੇ ਉੱਪਰ ਐਫ ਆਈ ਆਰਜ਼ ਹੈ ਤੇ ਡਰੱਗ ਪੈਡਲਰਸ ਹੈਗਾ ਤੇ ਏਰੀਆ ਦੇ ਵਿੱਚ ਕਾ- ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰੱਗ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਇਹਦੇ ਉੱਪਰ ਐਫ ਆਈ ਆਰਜ਼, ਸੱਤ ਟੋਟਲ ਐਫ ਆਈ ਆਰਜ਼।
ਤੇ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਖੰਨਾ ਦੇ ਵਿੱਚ ਐਕਸ਼ਨ?
ਅੱਜ ਇੱਕ ਹੀ ਹੈਗਾ ਜੀ, ਅੱਜ ਤਾਂ ਇੱਕ ਹੀ ਹੈਗਾ।
ਤੇ ਇਸ ਤੋਂ ਪਹਿਲਾਂ ਵੀ ਖੰਨਾ ਦੇ ਵਿੱਚ ਜਿਹੜਾ ਮੀਟ ਮਾਰਕੀਟ ਐਕਸ਼ਨ ਕੀਤਾ ਗਿਆ ਸੀ, ਦੂਜਾ ਵੱਡਾ ਐਕਸ਼ਨ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਅ, ਜੀ, ਮੈਂ ਪਹਿਲਾਂ ਤਾਂ ਤੁਹਾਡੇ ਅ, ਮਾਧਿਅਮ ਰਾਹੀਂ ਤੇ ਤੁਹਾਨੂੰ ਤੇ ਆਮ ਅ, ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ ਵੀਹ ਦਿਨਾਂ ਦੇ ਵਿੱਚ ਅਸੀਂ ਹੁਣ ਤੱਕ ਛਿਆਲੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਸੌ ਤੋਂ ਤੋਂ ਉੱਪਰ ਅਸੀਂ ਟ- ਨ- ਨਸ਼ਾ ਤਸਕਰ ਫੜ ਚੁੱਕੇ ਹਾਂ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਹਾਂ। ਜਿਹੜੇ ਲੋਕੀ ਨਸ਼ਾ ਕਰਦੇ ਹੈ, ਜੋ ਕੰਜ਼ਿਊਮਰਸ ਹੈ, ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ, ਅੱਗੇ ਆਉਂਦੇ ਤੇ ਜਿੱਥੇ ਲੋਕੀ ਸਪੋਰਟ ਕਰਦੇ ਹੈ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇੱਦਾਂ ਦੇ ਅੱਠ ਅ, ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਅ, ਔਰ ਵੀ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਜੋ ਅ, ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ ਅ, ਇੱਕ ਸੌ ਅੱਠ ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਅ, ਜਿਨ੍ਹਾਂ ਦੇ ਵਿੱਚ ਅੱਠ ਪ੍ਰੀਵੈਂਟਿਵ ਅਰੈਸਟ ਹੈ ਤੇ ਅ,